ਇਹ ਦ੍ਰਿਸ਼ ਸਾਡੇ ਪੰਜਾਬ ਦਾ ਹੈ। ਖੇਤਾਂ ਵਿੱਚ ਪਰਾਲੀ ਸਾੜੀ ਜਾਂਦੀ ਹੈ। ਇੱਕ ਪਾਸੇ ਕਿਸਾਨ ਭਰਾਵਾਂ ਲਈ ਇਹ ਆਸਾਨ ਹੱਲ ਜਾਪਦਾ ਹੈ, ਪਰ ਇਸ ਅੱਗ ਦਾ ਧੂੰਆਂ ਸਾਡੇ ਸਭ ਦੇ ਜੀਵਨ ਲਈ ਖਤਰਨਾਕ ਹੈ। ਇਸ ਧੂੰਏਂ ਨਾਲ ਬਣਦੀ ਹੈ ਗੰਭੀਰ ਧੁੰਦ। ਸੜਕਾਂ ਤੇ ਹਾਦਸੇ ਵੱਧਦੇ ਹਨ। ਸਭ ਤੋਂ ਵੱਧ ਪੈਂਦਾ ਹੈ ਪ੍ਰਭਾਵ ਸਾਡੇ ਬਜ਼ੁਰਗਾਂ, ਬੱਚਿਆਂ ਤੇ ਗਰਭਵਤੀ ਮਹਿਲਾਵਾਂ ਦੀ ਸਿਹਤ ਤੇ। ਦਮਾ, ਖੰਘ, ਸਾਹ, ਅੱਖਾਂ ਦੀਆਂ ਬਿਮਾਰੀਆਂ ਅਤੇ ਹਿਰਦੇ ਰੋਗ ਤੇਜ਼ੀ ਨਾਲ ਵੱਧ ਰਹੇ ਹਨ। ਆਓ ਸੁਣਦੇ ਹਾਂ ਸਾਡੇ ਜ਼ਿਲ੍ਹੇ ਦੇ ਸਿਵਲ ਸਰਜਨ ਡਾਕਟਰ ਰਾਜੇਸ਼ ਗਰਗ ਇਸ ਗੰਭੀਰ ਮਸਲੇ ਬਾਰੇ ਸਾਨੂੰ ਕੀ ਸੂਚਿਤ ਕਰ ਰਹੇ ਹਨ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਡਾਕਟਰ ਰਾਜੇਸ਼ ਗਰਗ, CivilSurgeon jalandhar, ਆਪ ਜੀ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਸੂਚਨਾ ਸਮਝ ਲਓ, ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜਾ ਆਉਣ ਵਾਲਾ ਸੀਜ਼ਨ ਹੈ ਹੁਣ, ਚਾਹੇ ਤਿਉਹਾਰਾਂ ਕਰਕੇ, ਚਾਹੇ ਆਪਣਾ ਹੁਣ ਪਰਾਲੀ ਨੂੰ ਅੱਗ ਲਗਾਈ ਜਾਏਗੀ, ਜਿਹੜਾ ਉਸ ਤੋਂ ਉੱਠਣ ਵਾਲਾ ਧੂੰਆਂ ਹੈ, ਦੀਵਾਲੀ ਦਾ ਤਿਉਹਾਰ ਵੀ ਆ ਰਿਹਾ ਜਿਹਦੇ 'ਚ ਧੂੰਆਂ ਬਹੁਤ ਹੁੰਦਾ ਹੈ, ਤੇ ਅੱਗੇ ਇਹ ਆ ਰਿਹਾ ਵੀ ਪਰਾਲੀ ਨੂੰ ਜਗ੍ਹਾ ਜਗ੍ਹਾ ਸਾੜਿਆ ਜਾ ਰਿਹਾ, ਤੇ ਉਹ ਸੜਨ ਤੋਂ ਜਿਹੜਾ ਧੂੰਆਂ ਉੱਠਦਾ ਹੈ, ਉਸ ਤੋਂ ਹੋਣ ਵਾਲੀ ਬਿਮਾਰੀਆਂ ਬਾਰੇ ਜਾਣੂ ਕਰਾਉਣਾ ਚਾਹੁੰਦਾ ਮੈਂ। ਦੇਖੋ, ਇਹਦੇ ਬਹੁਤ ਆਪਣੇ ਸ਼ਹਿਰ 'ਚ ਵੀ, ਪਿੰਡਾਂ 'ਚ ਵੀ ਮਰੀਜ਼ ਹੈ ਜਿਨ੍ਹਾਂ ਨੂੰ ਦਮੇ ਦੀ ਬਿਮਾਰੀ ਹੁੰਦੀ ਹੈ, ਤੇ ਇਸ ਤੋਂ ਉੱਠਣ ਵਾਲਾ ਜ਼ਹਿਰੀਲਾ ਧੂੰਆਂ ਉਹ ਦਮੇ ਦੀ ਬਿਮਾਰੀ ਨੂੰ ਹੋਰ ਵੀ ਖਰਾਬ ਕਰਦਾ ਹੈ। ਜਿਹੜੇ ਇਸ ਤੋਂ ਪੀੜਤ ਬੰਦੇ ਹੈ, ਉਹਨਾਂ ਨੂੰ ਸਾਹ ਦੀ ਪ੍ਰੋਬਲਮ, ਅੱਗੇ ਸਾਹ ਤੋਂ ਵੱਧ ਕੇ ਦਿਲ ਦੀ ਪ੍ਰੋਬਲਮ, ਅੱਖਾਂ ਦੀ ਪ੍ਰੋਬਲਮ, ਅੱਖਾਂ 'ਚੋਂ ਪਾਣੀ ਆਉਣਾ, ਅੱਖਾਂ 'ਚ ਰੜਕ ਪੈਣੀ, ਤੇ ਇਹ ਇਸ ਤਰ੍ਹਾਂ ਦੀ ਕਈ ਬਿਮਾਰੀਆਂ ਇਸ ਤੋਂ ਅੱਗੇ ਵੱਧਦੀਆਂ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹ ਪਰਾਲੀ ਨੂੰ ਨਾ ਸਾੜਿਆ ਜਾਵੇ। ਸਰਕਾਰ ਵੱਲੋਂ ਬਹੁਤ ਉਪਰਾਲੇ ਕੀਤੇ ਜਾ ਰਹੇ ਹੈ ਵੀ ਇਹਨੂੰ ਜਿਹੜੀ ਪਰਾਲੀ ਨਿਕਲਦੀ ਹੈ ਫਸਲਾਂ ਦੀ, ਉਹਨੂੰ ਕਿਸ ਤਰ੍ਹਾਂ ਵੱਖ-ਵੱਖ ਤਰੀਕੇ ਦੱਸੇ ਜਾਂਦੇ ਵੀ ਉਹਨੂੰ ਆਪਾਂ ਕਿਵੇਂ ਯੂਜ਼ 'ਚ ਲਿਆਇਆ ਜਾ ਸਕਦਾ ਤਾਂ ਜੋ ਸਾੜਨ ਤੋਂ ਬਾਅਦ ਇਹਦੇ ਹੋਣ ਵਾਲੇ ਦੁਸ਼ਪ੍ਰਭਾਵਾਂ ਤੋਂ ਬਚਿਆ ਜਾ ਸਕੇ। ਇਹ ਮੈਂ ਇੱਕ ਵਾਰ ਫੇਰ ਬੇਨਤੀ ਕਰਦਾ ਤੁਹਾਨੂੰ ਵੀ, ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਨੂੰ ਪਰਾਲੀ ਨੂੰ ਨਾ ਸਾੜਿਆ ਜਾਵੇ ਤੇ ਇਹਨੂੰ ਕਿਸੇ ਹੋਰ ਕੰਮ ਲਾਇਆ ਜਾਵੇ। Thank you ਜੀ, ਧੰਨਵਾਦ।
ਦੋਸਤੋ, ਪੰਜਾਬ ਸਰਕਾਰ ਨਿਰੰਤਰ ਯਤਨਸ਼ੀਲ ਹੈ ਪੰਜਾਬ ਨੂੰ ਸਿਹਤਮੰਦ, ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਲਈ। ਇਹ ਸਾਡੀ ਸਭ ਦੀ ਸਾਂਝੀ ਜ਼ਿੰਮੇਵਾਰੀ ਹੈ ਕਿ ਅਸੀਂ ਸਾਫ਼ ਹਵਾ ਆਪਣੇ ਬੱਚਿਆਂ ਨੂੰ ਦਈਏ। ਆਓ ਸਭ ਮਿਲ ਕੇ ਪਰਾਲੀ ਸਾੜਨ ਨੂੰ ਰੋਕੀਏ, ਕਿਉਂਕਿ ਜਦੋਂ ਹਵਾ ਸਾਫ਼ ਹੋਵੇਗੀ ਤਾਂ ਜੀਵਨ ਵੀ ਸਿਹਤਮੰਦ ਹੋਵੇਗਾ।